Jagat Sewak ਦੇਖ ਰਹੇ ਸਾਰੇ ਦੋਸਤੋ ਮਿੱਤਰੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਇਸ ਟਾਈਮ ਤੁਹਾਨੂੰ ਮੈਂ ਜਿਹੜੀ ਰੋਡੇ ਤੋਂ ਰਾਜਿਆਣਾ ਸੜਕ ਜਾਂਦੀ ਹੈਗੀ ਆ, ਉਹ ਸੜਕ ਤੇ ਖੜਾ, ਜਦੇ ਪਿਛਲੇ ਦਿਨੀ ਇੱਕ ਪ੍ਰਧਾਨ ਮੰਤਰੀ ਯੋਜਨਾ ਦੇ ਥਰੂ ਸੜਕ ਬ- ਚੌੜੀ ਹੋਈ ਹੈ, ਬਣੀ ਹੈ, ਤੇ ਉਸ ਨੂੰ ਲੈ ਕੇ ਪਹਿਲਾਂ ਵੀ ਲੋਕਾਂ ਦਾ ਕਾਫੀ ਇਤਰਾਜ਼ ਹੈ ਜਿਹੜਾ ਮੰਨਿਆ ਜਾ ਰਿਹਾ ਹੈਗਾ, ਤੇ ਪਰ ਅੱਜ ਘਟਨਾ ਵਾਪਰੀ ਹੈਗੀ ਹੈ, ਜਿਹੜੀ ਘਟਨਾ ਤੁਹਾਨੂੰ ਇਸ ਟਾਈਮ ਮੈਂ ਲਾਈਵ ਦਿਖਾਊਂਗਾ, ਕਿਉਂਕਿ ਘਟਨਾ ਕੀ ਹੈਗੀ ਆ ਵੀ ਆ ਤੁਸੀਂ ਦੇਖ ਸਕਦੇ ਹੋ ਪੁਲੀਆਂ ਪੱਟੀਆਂ ਵੀ ਆ, ਤੇ ਉਹ ਪੁਲੀਆਂ ਪੱਟਣ ਕਰਕੇ ਇੱਕ ਹਾਦਸਾ ਵਾਪਰ ਚੁੱਕਿਆ ਹੈਗਾ। ਤੇ ਤੁਸੀਂ ਆ ਦੇਖ ਸਕਦੇ ਹੋ ਕੋਈ ਇਸ ਕਿਸੇ ਤਰ੍ਹਾਂ ਦੀ ਕੋਈ ਰੋਕ ਨਹੀਂ ਦਿਖਾਈ ਗਈ, ਤੇ ਪਰ ਲੋਕਾਂ ਵੱਲੋਂ ਪਿਛਲੇ ਦਿਨਾਂ ਦੇ ਵਿੱਚ ਇਤਰਾਜ਼ ਵੀ ਕੀਤਾ ਗਿਆ ਸੀਗਾ, ਤੇ ਪਰ ਜਿਹੜਾ ਪ੍ਰਸ਼ਾਸਨ ਹੈਗਾ ਉਹਦੇ ਕੰਨ ਤੇ ਜੂੰ ਨਹੀਂ ਸਰਕੀ। ਤੇ ਤੁਸੀਂ ਆਹ ਦੇਖ ਸਕਦੇ ਹੋ ਕਾਫੀ ਜਿਹੜੀ ਵੱਡੀ ਗਿਣਤੀ ਵਿੱਚ ਜਿਹੜੇ ਇੱਥੇ ਲੋਕ ਪਿੰਡ ਵਾਸੀ ਵੀ ਖੜੇ ਹੈਗੇ ਆ, ਪੁਲੀਆਂ ਵੈਸੇ ਹੀ ਪੱਟੀਆਂ, ਕੋਈ ਚਾਨਣ ਨਹੀਂ, ਕੋਈ ਰਸਤਾ, ਅ, ਕੋਈ ਰੋਕ ਨਹੀਂ ਦਿਖਾਈ ਗਈ, ਪਰ ਹਾਦਸਾ ਵਾਪਰ ਚੁੱਕਿਆ ਹੈਗਾ। ਹਜੇ ਪਤਾ ਨਹੀਂ ਉਸ ਅ, ਆਦਮੀ ਦੀ ਹਾਲਤ ਕਿਸ ਤਰ੍ਹਾਂ ਦੀ ਹੋਊ ਜਿਹਦੇ ਜਿਹਦੇ ਨਾਲ ਹਾਦਸਾ ਵਾਪਰਿਆ ਹੈਗਾ, ਉਹ ਵੀ ਤੁਹਾਨੂੰ ਮੈਂ ਦਿਖਾਉਣ ਦੀ ਕੋਸ਼ਿਸ਼ ਕਰੂੰਗਾ। ਇੱਕ ਵਾਰ ਤੁਸੀਂ ਖਬਰ ਸਾਡੀ ਇਸ ਨੂੰ ਸ਼ੇਅਰ ਕਰ ਲਓ ਤਾਂ ਕਿ ਉਹ ਬੰਦਾ ਦਾ ਪਤਾ ਵੀ ਲੱਗ ਸਕੇ ਵੀ ਕੌਣ ਹੈਗਾ, ਤੇ ਇਹ ਸਾਰੀ ਜਿਹੜੀ ਘਟਨਾ ਕਿਵੇਂ ਵਾਪਰੀ ਹੈਗੀ ਆ ਮੈਂ ਤੁਹਾਨੂੰ ਦਿਖਾਉਣੀ ਚਾਹੁੰਦਾ ਹੈਗਾ। ਆ ਸਾਹਮਣੇ ਤੁਸੀਂ ਮੰਜਾ ਦੇਖ ਸਕਦੇ ਹੋ ਜਿੱਥੇ ਇਸ ਟਾਈਮ ਲੋਕ ਵੀ ਖੜੇ ਹੈਗੇ ਆ, ਤੇ ਇੱਥੇ ਮੁੰਡੇ ਦਾ ਐਕਸੀਡੈਂਟ ਹੋਇਆ, ਤੁਸੀਂ ਦੇਖ ਸਕਦੇ ਹੋ ਮੁੰਡੇ ਦਾ ਐਕਸੀਡੈਂਟ ਹੋਇਆ, ਪਰ ਪਿੰਡ ਵਾਲਿਆਂ ਵੱਲੋਂ ਇਹਦਾ ਇੰਜੈਕਸ਼ਨ ਇੰਜੈਕਸ਼ਨ ਲਗਾ ਦਿੱਤੇ ਗਏ ਹੈਗੇ ਆ, ਟੀਕੇ ਲਗਵਾਏ ਗਏ ਆ, ਪਰ ਫਿਲਹਾਲ ਬੇਹੋਸ਼ੀ ਦੀ ਹਾਲਤ ਦੇ ਵਿੱਚ ਹੈਗਾ। ਪਰ ਸੁਣਨ ਵਿੱਚ ਆਇਆ ਵੀ ਇਹ ਕਿਹੜੇ ਪਿੰਡ ਦਾ?
ਰੌਲੀ ਤੋਂ ਆ, ਨਾ- ਨਾਥੇ ਵਾਲੇ ਜਾ ਰਿਹਾ ਸੀ।
ਰੌਲੀ ਪਿੰਡ ਦਾ, ਰੌਲੀ ਪਿੰਡ ਦਾ ਹੈਗਾ, ਨਾਥੇ ਵਾਲੇ ਜਾ ਰਿਹਾ ਸੀ। ਨਾਥੇ ਵਾਲੇ ਕਿ ਨੱ- ਅੱਛਾ, ਨਾਥੇ ਵਾਲੇ, ਨਾਥੇ ਵਾਲੇ ਜਾ ਰਿਹਾ ਸੀਗਾ। ਤੇ ਅ, ਕਾਫੀ ਜਿਹੜੇ ਹੁਣ ਇਸ ਟਾਈਮ ਇੱਥੇ ਲੋਕ ਵੀ ਇਕੱਠੇ ਹੋਏ ਵੇ ਆ, ਤੁਸੀਂ ਜੋ ਤਸਵੀਰਾਂ ਘਰਾਂ ਦੇ ਨੇੜੇ ਕਰਕੇ ਲੋਕ ਆ ਗਏ, ਪਰ ਫਿਲਹਾਲ ਐਂਬੂਲੈਂਸ ਦਾ ਕੋਈ ਪਤਾ ਨਹੀਂਗਾ ਆਈ ਆਉਣ ਆਊ ਜਾਂ ਨਹੀਂ ਆਊਗੀ। ਤੇ
ਉਹਨਾਂ ਨੇ ਮਨਾ ਕਰਤਾ, ਉਹ ਆਂਦੇ ਵੀ ਸਾਡੇ ਜਿਹੜਾ ਸ਼ਡਿਊਲ ਆ ਸਾਰਾ ਬਿਜੀ ਆ, ਅਸੀਂ ਇਸ ਟਾਈਮ ਤੇ ਨਹੀਂ ਆ ਸਕਦੇ।
ਅੱਛਾ, ਮਤਲਬ ਵੀ ਐਂਬੂਲੈਂਸ ਵਾਲਿਆਂ ਨੇ ਕਿਹਾ ਹੈਗਾ ਵੀ ਸਾਡਾ ਸ਼ਡਿਊਲ ਬਿਜ਼ੀ ਆ।
ਹਾਂਜੀ।
ਕਾਰਨ ਉਹਨੇ ਕ- ਕਿੱਥੇ ਬਿਜ਼ੀ ਆ ਉਹਨਾਂ ਨੇ ਐਂ ਦੱਸਿਆ?
ਨਹੀਂ ਦੱਸਿਆਗਾ, ਉਹਦੇ ਵੀ ਅਸੀਂ ਪਹੁੰਚ ਨਹੀਂ ਸਕਦੇ ਵੀ ਅਸੀਂ ਕਾਫੀ ਜਣਿਆਂ ਨੇ ਫੋਨ ਲਗਾਏ ਆ।
ਅੱਛਾ, ਇਹ ਜਿਹੜੀ ਘਟਨਾ ਵਾਪਰੀ ਹੈ ਭੁਪਿੰਦਰ ਸਿੰਘ, ਕਿਵੇਂ ਤੇ ਕ- ਕਦੋਂ ਦੀ ਗੱਲ ਹੈ?
ਹਾਂ।
ਕਰ ਲੈਣ।
ਇਹ ਵੀਹ ਕੁ ਮਿੰਟ ਲਗਭਗ ਹੋ ਗਏ ਹੋਣਗੇ ਜਾਂ ਪੰਦਰਾਂ, ਤੇ ਇਹ ਇੱਥੇ ਰਸਤੇ 'ਚ ਹੀ ਪਿਆ ਸੀਗਾ ਅਚਨਚੇਤ, ਇੱਥੋਂ ਦੇਖ ਲਿਆ ਬੰਦਿਆਂ ਨੇ ਤੇ ਫਿਰ ਇਹਦਾ ਮਾੜਾ ਮੋਟਾ ਇੱਥੋਂ ਪਿੰਡੋਂ ਟ੍ਰੀਟਮੈਂਟ ਕਰਾਇਆ, ਟੀਕੇ ਟੂਕੇ ਲੱਗਿਆ।
ਅੱਛਾ।
ਆ ਪਿੱਛੇ ਜਿਹੜੀ ਪੁਲੀ ਆ ਉਹਦੇ 'ਚ ਵੱਜ ਕੇ ਮੋਟਰ ਬੇਕਾਬੂ ਹੋਇਆ ਇਹਦਾ।
ਅੱਛਾ, ਮੋਟਰਸਾਈਕਲ ਬੇਕਾਬੂ ਹੋ ਗਿਆ ਵੀ ਮਤਲਬ ਕੋਈ
ਪਤਾ ਹੀ ਨਹੀਂ ਲੱਗਿਆ।
ਹਾਂ, ਇਹ ਆਪਣੇ ਰਸਤੇ ਖੱਬੇ ਆ- ਪਾਸੇ ਹੀ ਜਾ ਰਿਹਾ ਸੀਗਾ ਤੇ ਖੱਬੇ ਪਾਸੇ ਵਾਲਾ ਰਸਤਾ ਪੱਟਿਆ ਹੋਇਆ।
ਅੱਛਾ।
ਹਾਂ, ਉਹ ਇੱਥੇ ਨਿਸ਼ਾਨ ਵੀ ਵਗੈਰਾ ਸਾਰੇ ਹੈਗੇ ਆ ਸੜਕ ਦੇ ਵਿੱਚ ਉਵੇਂ, ਜਿੱਥੋਂ ਮੋਟਰਸਾਈਕਲ ਘੜੀਸਦਾ ਇਹਦਾ ਆਇਆ ਵਿਚਾਰੇ ਦਾ ਮੋਟਰਸਾਈਕਲ ਇਹਦਾ ਬਿਲਕੁਲ ਟੁੱਟ ਚੁੱਕਿਆ।
ਮੈਂ ਤੁਹਾਨੂੰ ਇੱਕ ਵਾਰ ਫੇਰ ਗੱਲ ਕਰਦੇ ਉਹਨਾਂ ਦੇ ਨਾਲ, ਪਹਿਲਾਂ ਤੁਸੀਂ ਇੱਕ ਵਾਰ ਤਸਵੀਰ ਵੇਖ ਲਓ। ਮੁੰਡਾ ਫਿਲਹਾਲ ਤੇ ਟੀਕੇ ਵਗੈਰਾ ਪਿੰਡ ਵਾਲਿਆਂ ਨੇ ਜਿਹੜੇ ਨੇੜੇ ਦੇ ਉਹਨਾਂ ਨੇ ਲਵਾ ਦਿੱਤੇ ਹੈਗੇ ਆ। ਰੌਲੀ ਪਿੰਡ ਦਾ ਮੁੰਡਾ ਇਹ, ਤੇ ਇਹਨੇ ਨਾਥੇ ਵਾਲੇ ਜਾਣਾ ਸੀ ਜਿੱਥੇ ਇਹਦੀ ਕੋਈ ਰਿਸ਼ਤੇਦਾਰੀ ਸੀਗੀ, ਪਰ ਸਹੁਰੇ ਸਹੁਰਿਆਂ ਨੂੰ ਜਾਣਾ ਸੀ।
ਸਹੁਰੇ ਆ ਬਾਈ ਜੀ।
ਅੱਛਾ, ਸਹੁਰਿਆਂ ਨੂੰ ਜਾਣਾ ਸੀ ਇਹਨਾਂ ਨੇ।
ਵਾਈਫ ਨੂੰ ਛੱਡ ਕੇ ਆ ਰਿਹਾ ਸੀਗਾ ਜੀ, ਵਾਈਫ ਨਾਲ ਮੇਰੀ ਗੱਲ ਹੋਈ ਆ।
ਅੱਛਾ।
ਤੇ ਉਹ ਵੈਸੇ ਉਹ ਆ ਰਹੇ ਆ, ਉਹ ਕਹਿੰਦੇ ਅਸੀਂ ਹਸਪੀਟਲ ਆ ਜਾਂਦੇ ਬਾਗੇ ਪਿੰਡ।
ਓਕੇ।
ਉਹਨਾਂ ਨਾਲ ਗੱਲ ਹੋ
ਫਿਲਹਾਲ ਜਿਹੜਾ ਹੁਣ ਗੱਡੀ ਮੰਗਾ ਲਈ ਗਈ ਆ ਪ੍ਰਾਈਵੇਟ, ਲੋਕਲ ਗੱਡੀ ਜਿਹੜੀ ਪ੍ਰਾਈਵੇਟ ਮੰਗਾ ਲਈ ਗਈ ਆ, ਉਹਨੂੰ ਲੈ ਕੇ ਜਾਣਗੇ। ਤੇ ਤੁਸੀਂ ਇਹ ਦੇਖ ਸਕਦੇ ਹੋ, ਆਹ ਦੇਖੋ ਵੀ ਮਤਲਬ ਤੁਹਾਡੇ ਸਾਹਮਣੇ ਕਿੱਡੀ ਖਤਰਨਾਕ ਸਾਰੀ ਚੀਜ਼ ਜਿਹੜੀ ਬਣਾਈ ਹੋਈ ਆ। ਸੜਕ ਬਣਨ ਤੋਂ ਬਾਅਦ ਵੀ ਜਿਹੜੀਆਂ ਪੁਲੀਆਂ ਪੱਟ ਦਿੱਤੀਆਂ ਜਾਂਦੀਆਂ, ਕਿੱਡਾ ਘਟੀਆ ਸਿਸਟਮ ਹੈਗਾ। ਜਿਹੜੀ ਚੀਜ਼ ਪਹਿਲਾਂ ਬਣਨੀ ਚਾਹੀਦੀ ਸੀਗੀ, ਉਹ ਉਦੋਂ ਬਾਅਦ ਚ ਬਣਾਈ ਜਾਂਦੀ ਜਦੋਂ ਸੜਕ ਬਣ ਜਾਂਦੀ ਆ। ਪਿਛਲੇ ਦਿਨੀ ਅਸੀਂ ਜਿਹੜੇ ਅ, ਖਾਸ ਕਰਕੇ ਸਰਕਾਰ ਨਾਲ ਨੁਮਾਇੰਦੇ ਹੈਗੇ, ਉਹਨਾਂ ਨਾਲ ਵੀ ਗੱਲਬਾਤ ਕੀਤੀ ਸੀ, ਦੱਸਿਆ ਸੀ ਉਹਨਾਂ ਨੂੰ ਵੀ ਇਹ ਕੀ ਆ ਸਾਰੀ ਕਹਾਣੀ ਵੀ ਸੜਕ ਪੱਟੀ ਜਾ ਰਹੀ।
ਉਦੋਂ ਹੀ ਕਿਹਾ ਸੀ ਅਸੀਂ, ਜਦੋਂ ਬਣਾਉਣ ਲੱਗੇ ਸੀ ਅਸੀਂ ਇਹਨਾਂ ਨੂੰ ਉਦੋਂ ਹੀ ਕਿਹਾ ਸੀ ਇਹ ਪੁਲੀਆਂ ਪਹਿਲਾਂ ਪਾਓ, ਇਹ ਆਂਦੇ ਨਹੀਂ ਮਗਰੋਂ ਪਾਉਣੀਆਂ ਜੀ।
ਪਹਿਲਾਂ ਪਾਓ।
ਇਹ ਕੀ ਪਾਲਿਸੀ ਕੀ ਹੈਗੀ ਆ, ਕਹਿ ਸਕਦੇ ਆ ਵੀ ਆਹ ਲੋਕਾਂ ਦੇ ਹਾਦਸੇ
ਹਾਂ, ਪੱਟੀਆਂ ਪਈਆਂ, ਅਸੀਂ ਤਾਂ ਲੰਘ ਸਾਈਕਲ ਵੱਲੋਂ ਔਖੇ ਆ। ਤੇ ਜਿਹੜਾ ਵਿਚਾਰਾ ਮਰ ਗਿਆ ਜਵਾਕ ਤੇ ਫੇਰ ਇਹਦਾ ਕੌਣ ਜ਼ਿੰਮੇਵਾਰ?
ਬਿਲਕੁਲ। ਕੋਈ ਜ਼ਿੰਮੇਵਾਰ ਨਹੀਂ ਗਾ, ਬਿਲਕੁਲ ਇਹਨਾਂ ਦੀ ਗੱਲ ਸਹੀ ਆ, ਪਰ ਲੋਕਾਂ ਨੇ ਆਪਣੇ ਲੈਵਲ ਤੇ ਕੋਸ਼ਿਸ਼ ਕੀਤੀ ਹੈਗੀ ਆ, ਗੱਡੀ ਦੇ ਵਿੱਚ ਪ੍ਰਾਈਵੇਟ ਗੱਡੀ ਲਿਆ ਕੇ ਉਹਨੂੰ ਹੁਣ ਇਸ ਟਾਈਮ ਹਸਪੀਟਲ ਲੈ ਕੇ ਜਾ ਰਹੇ ਹੈਗੇ ਆ। ਦੇਖੋ ਅਹ ਜਿਹੜੀ ਇਸ ਟਾਈਮ ਐਂਬੂਲੈਂਸ ਤਾਂ ਨਹੀਂ ਮਿਲੀਗੀ, ਪਰ ਫਿਰ ਪ੍ਰਾਈਵੇਟ ਗੱਡੀ ਲੈ ਕੇ ਚੱਲੇ ਹੈਗੇ ਆ। ਪਿੰਡ ਵਾਲੇ ਜਿਹੜੇ ਆਂਢ ਗੁਆਂਢ ਆ ਸਾਰੇ ਉਹ ਹੈਲਪ ਕਰ ਰਹੇ ਹੈਗੇ ਆ। ਰੌਲੀ ਪਿੰਡ ਦਾ ਇਹ ਮੁੰਡਾ ਰਹਿਣ ਵਾਲਾ, ਨਾਥੇ ਵਾਲੇ ਪਿੰਡ ਇਹ ਗਿਆ ਸੀਗਾ, ਕਿਉਂਕਿ ਇਹ ਨਾਥੇ ਵਾਲੇ ਦੇ ਸਹੁਰੇ ਹੈਗੇ ਆ। ਤੇ ਤੁਹਾਡੀਆਂ ਸਾਹਮਣੇ ਜਿਹੜਾ ਮੁੰਡਾ ਇਸ ਟਾਈਮ ਟੀਕੇ ਵਗੈਰਾ ਲਵਾਏ ਕਰਕੇ ਥੋੜਾ ਜਿਹਾ ਹੁਣ ਉਹ ਜ਼ਿਆਦਾ ਬੇਹੋਸ਼ੀ ਦੀ ਹਾਲਤ 'ਚ ਕਹਿ ਸਕਦੇ ਆ, ਪਰ ਫਿਲਹਾਲ ਉਹ ਠੀਕ ਹੈ। ਪਰ ਜਿਹੜੇ ਸਵਾਲ ਉੱਠਦੇ ਆ, ਸਵਾਲ ਉੱਠਦੇ ਆ ਪ੍ਰਸ਼ਾਸਨ ਤੇ, ਕੀ ਕਰ ਰਿਹਾ ਪ੍ਰਸ਼ਾਸਨ? ਕਿਉਂਕਿ ਸੜਕ ਦੇ ਵਿੱਚ ਤਾਂ ਲੋਕ ਘਪਲਾ ਕਹਿ ਹੀ ਰਹੇ ਸੀਗੇ, ਜਿਹੜੀਆਂ ਆਹ ਪੁਲੀਆਂ ਸੜਕ ਬਣਾਉਣ ਤੋਂ ਬਾਅਦ ਚ ਬਣਾਈਆਂ ਜਾ ਰਹੀਆਂ, ਇਹਨਾਂ ਦਾ ਕੀ ਮੈਟਰ ਹੈ, ਕਿਉਂ ਸਾਰਾ ਕੁਝ ਕੀਤਾ ਜਾ ਰਿਹਾ? ਤੁਸੀਂ ਦੇਖੋ, ਕੋਈ ਰੋਕ ਨਹੀਂ, ਕਿਸੇ ਤਰ੍ਹਾਂ ਦਾ ਕੁਝ ਵੀ ਨਹੀਂਗਾ। ਕੋਈ ਵੀ ਮੋਟਰਸਾਈਕਲ ਵਾਲਾ, ਕਿਉਂਕਿ ਹਨੇਰਾ ਹੋਣ ਕਰਕੇ ਕਿਤੇ ਵੀ ਐਕਸੀਡੈਂਟ ਕਦੋਂ ਵੀ ਹੋ ਸਕਦਾ, ਜਿਹਦਾ ਕੋਈ ਇੱਥੇ ਬੋਰਡ ਵਗੈਰਾ ਨਹੀਂ ਲਾਇਆ ਗਿਆ ਜਾਂ ਕੁਝ ਵੀ ਨਹੀਂ ਲਾਇਆ ਗਿਆ। ਜਿਹੜੀ ਇਹ ਸਮੱਸਿਆ ਜਿਹੜੀ ਇਹ ਬਣ ਗਈ ਹੈਗੀ ਆ, ਕਿਉਂਕਿ ਪਿਛਲੇ ਦਿਨੀ ਅਸੀਂ ਗੱਲ ਵੀ ਕੀਤੀ ਸੀ ਇਹਨਾਂ ਦੇ ਬੰਦਿਆਂ ਦੇ ਨਾਲ ਵੀ ਇਹ ਸਾਰਾ ਮੈਟਰ ਕੀ ਹੈ, ਵੀ ਸੜਕ ਬਣ ਚੁੱਕੀ ਹੈ, ਪੁਲੀਆਂ ਤੁਸੀਂ ਹੁਣ ਪੱਟ ਕੇ ਪਾਉਣ ਲੱਗੇ ਆ, ਸੜਕ ਪੱਟ ਕੇ ਪਾਉਣ ਲੱਗੇ, ਤੁਹਾਡੇ ਸਾਹਮਣੇ ਦੇਖ ਸਕਦੇ ਹੋ। ਇਹ ਪ੍ਰਸ਼ਾਸਨ ਕਰ ਕੀ ਰਿਹਾ, ਮਹਿਕਮਾ ਕੀ ਕਰ ਰਿਹਾ, ਪ੍ਰਧਾਨ ਮੰਤਰੀ ਯੋਜਨਾ ਦੇ ਥਰੂ ਇਹ ਸੜਕ ਬਣੀ ਹੋਈ ਹੈ। ਇਹ ਕਿਹੜੀ ਪਾਲਿਸੀ ਹੈ ਵੀ ਸੜਕ ਬਣਨ ਤੋਂ ਬਾਅਦ ਦੇ ਵਿੱਚ ਪੁਲੀਆਂ ਪੱਟ ਕੇ ਬਣੀਆਂ ਬਣਾ- ਪਾਈਆਂ ਜਾਣਗੀਆਂ? ਅੱਗੇ ਤਾਂ ਕਹਿੰਦੇ ਹੁੰਦੇ ਸੀਗੇ ਵੀ ਹਾਂ।
ਵੱਜ ਕੇ ਇਹ ਬੰਦੇ ਦਾ ਐਕਸੀਡੈਂਟ ਹੋਇਆ, ਉੱਥੋਂ ਸਿੱਧਾ ਜਦੋਂ ਜੰਪ ਕੀਤਾ, ਆਹ ਜਗ੍ਹਾ ਤੇ ਟਾਇਰ ਵੱਜਿਆ ਉਹਦਾ,
ਉੱਤੋਂ ਦੀ ਬੁਰਕ ਕੇ ਵੱਜਿਆ।
ਹਾਂ, ਬੇਕਾਬੂ ਹੋ ਗਿਆ।
ਬੇਕਾਬੂ ਆ। ਆ ਤੁਸੀਂ ਦੇਖੋ, ਵੱਜਣ ਵੱਜਣਾ ਹੀ ਆ, ਕਿਉਂਕਿ ਕੋਈ ਵੀ ਰੋਕ ਟੋਕ ਅੱਗੇ ਹੈ ਨਹੀਂਗੀ, ਕਿਉਂਕਿ ਹਨੇਰਾ ਜ਼ਿਆਦਾ ਆ, ਮੋਟਰਸਾਈਕਲ ਦੀ ਲਾਈਟ ਕਿੰਨੀ ਕੁ ਹੋ ਸਕਦੀ ਹੈ। ਤੇ ਆਹ ਥਾਂ ਜਿਹੜਾ ਕਿੱਡੀ ਵੱਡੀ ਜਿਹੜੀ ਮਤਲਬ ਠੋਕਰ ਬਣੀ ਹੋਈ ਆ, ਹਨਾ, ਠੋਕਰ ਬਣੀ ਹੋਈ ਆ। ਇਹ ਅੰਦਾਜ਼ਾ ਕਿੰਨਾ ਟਾਈਮ
ਇਹਨਾਂ ਨੇ ਸ਼ਾਮ ਨੂੰ ਇਹ ਮਿੱਟੀ ਪੱਟੀ ਆ ਜਿਹੜੀ, ਇਹਨਾਂ ਨੂੰ ਪੱਟਣੀ ਨਹੀਂ ਚਾਹੀਦੀ ਸੀਗੀ, ਸਵੇਰ ਇਹਨਾਂ ਨੂੰ ਮਿੱਟੀ ਪੱਟਣੀ ਚਾਹੀਦੀ ਸੀਗੀ ਇਹਨਾਂ ਨੇ। ਰਾਤ ਨੂੰ ਮਿੱਟੀ ਪੱਟੀ ਆ।
ਹਾਂ, ਜਦੋਂ ਤਿਆਰੀ ਕਰਨੀ ਸੀ ਉਦੋਂ ਹੀ ਪੱਟਣੀ ਚਾਹੀਦੀ ਸੀ ਇਹ, ਕਿਉਂਕਿ ਇਹਨਾਂ ਦੇ ਅ, ਪਿੰਦਰ, ਜਿਵੇਂ ਹੁਣ ਮੈਂ ਵੀ ਇਹਨਾਂ ਨਾਲ ਗੱਲ ਕੀਤੀ ਸੀ, ਮੈਂ ਕਿਹਾ ਵੀ ਹੋ ਕੀ ਰਿਹਾ, ਉਹਨਾਂ ਨੇ ਕੋਈ ਖਾਸ ਉੱਤਰ ਨਹੀਂ, ਫਲਾਣੇ ਨਾਲ ਗੱਲ ਕਰੋ, ਢਿਮਕੇ ਨਾਲ ਗੱਲ ਕਰ ਲਓ।
ਹਾਂਜੀ। ਹਾਂਜੀ।
ਇੱਕ ਦਿਨ
ਬਾਈ ਇਹ ਕੁਛ ਹੀ ਹੈ ਜੀ ਇਹਨਾਂ ਦਾ।
ਵੀ ਮਤਲਬ ਕੋਈ ਵਧੀਆ ਗੱਲ ਨਹੀਂ ਕਹਿ ਸਕਦੇ।
ਨਹੀਂ, ਬਿਲਕੁਲ ਨਹੀਂ ਵਧੀਆ। ਵੇਖੋ,
ਚਲੋ ਗੱਡੀ ਤੇ ਲੈ ਚੱਲੇ ਹੈਗੇ ਆ, ਇਹਨੂੰ ਹਸਪੀਟਲ ਲੈ ਕੇ ਚੱਲੇ ਹੈਗੇ ਆ, ਬਹੁਤ ਚੰਗੀ ਗੱਲ ਆ, ਕਿਉਂਕਿ ਆਂਢ ਗੁਆਂਢ ਦੇ ਲੋਕ ਆ ਸਾਰੇ ਆ, ਨੇੜੇ ਨੇੜੇ ਘਰ ਆ, ਇਹ ਆਏ ਆ, ਇਹਨਾਂ ਵੱਲੋਂ ਚੱਕਿਆ ਗਿਆ ਤੇ ਐਂਬੂਲੈਂਸ ਨਹੀਂ ਆ ਰਹੀ।
ਇਨਸਾਨੀਅਤ ਦੇ ਤੌਰ ਤੇ ਇੱਥੇ ਕਿਸੇ ਨੇ ਉਹਦੀ ਹੈਲਪ ਕੀਤੀ ਆ, ਪਰ ਜਿਹੜਾ ਇਹਨਾਂ ਨੇ ਕੰਮ ਕੀਤਾ ਬੇਵਜ੍ਹਾ ਕਿਸੇ ਦਾ ਵਿਚਾਰੇ ਦਾ ਨੁਕਸਾਨ ਹੋ ਜਾਣਾ, ਕਿੱਡੀ ਮੰਦਭਾਗੀ ਗੱਲ ਹੈ।
ਬਹੁਤ ਕਿਹਾ ਉਹਨਾਂ ਨੂੰ, ਬਹੁਤ ਕਿਹਾ ਵੀ ਇਹ ਗੱਟੇ ਜਾਂ ਤਾਂ ਮਗਰ ਰੱਖ ਦਿਓ, ਜਮਾ ਮੌਕੇ ਤੇ ਆਣ ਕੇ ਪਤਾ ਲੱਗਦਾ। ਪਹਿਲੀ ਗੱਲ ਤਾਂ ਇਹ ਸਾਰੀਆਂ ਪੁਲੀਆਂ ਦਾ ਕੰਮ ਛੇੜਿਆ ਤੁਸੀਂ, ਇੱਕ ਦਾ ਛੇੜੋ, ਉਹਨੂੰ ਕੰਪਲੀਟ ਕਰੋ।
ਹੂੰ
ਸਾਰੀਆਂ ਪੱਟ ਕੇ ਛੱਡ ਛੱਡ ਗਏ ਆ।
ਪਰ ਗੱਲ ਵਿੱਚ ਉਹ ਵੀ ਇਹ ਕਿਹੜੀ ਪਾਲਿਸੀ ਆ ਵੀ ਸੜਕ ਬਣਾਉਣ ਤੋਂ ਬਾਅਦ ਵੀ ਸੜਕ ਪੱਟ ਕੇ ਪੁਲੀਆਂ ਬਣਾਈਆਂ ਜਾ ਰਹੀਆਂ?
ਮੋਟਰਸਾਈਕਲ ਆ।
ਉਹ ਪਹਿਲੀ ਗੱਲ ਤਾਂ ਇਹਨਾਂ ਨੇ
ਆਹ ਮੋਟਰਸਾਈਕਲ ਦੀ ਹਾਲਤ ਵੇਖ ਲਓ।
ਕਾਰਨ ਇਹੀ ਹੋ ਰਹੇ ਆ।
ਆਹ ਸਾਰਾ ਕੁਝ
ਆਹ ਮੋਟਰਸਾਈਕਲ ਦੀ ਹਾਲਤ ਦੇਖ ਲਓ ਤੁਸੀਂ, ਨੰਬਰ ਵੀ ਦੇਖ ਲਓ। ਰੌਲੀ ਪਿੰਡ ਦਾ ਇਹ ਰਹਿਣ ਵਾਲਾ ਮੁੰਡਾ ਸੀਗਾ ਜਿਹਦੇ ਇਹ ਆਹ ਆਹ ਨੰਬਰ ਵਿਚਾਰੇ ਦਾ ਮੋਟਰਸਾਈਕਲ ਵੀ ਸਾਰਾ ਟੁੱਟ ਗਿਆ, ਉਹਦੀ ਨੰਬਰ ਪਲੇਟ ਦੇਖ ਸਕਦਾ।
ਸਾਰਾ ਨਵਾਂ ਟੁੱਟ ਗਿਆ।
ਰੌਲੀ ਪਿੰਡ ਦਾ ਇਹ ਮੁੰਡਾ ਰਹਿਣ ਵਾਲਾ ਸੀਗਾ, ਨਾਥੇ ਵਾਲੇ ਸ਼ਾਇਦ ਚੱਲਿਆ ਸੀ ਜਾਂ ਚੱਲਿਆ ਸੀਗਾ, ਕਿਉਂਕਿ ਉੱਥੇ ਸ਼ਾਇਦ ਇਹਦੀ ਮੈਰਿਜ ਹੋਈ ਵੀ ਹੈ। ਉਹਦੇ ਰਿਸ਼ਤੇਦਾਰ ਆ ਗਏ ਸੀ?
ਰਾਜਿਆਂ ਨੂੰ
ਅੱਛਾ, ਰਾਜਿਆਣੇ ਦੇ ਰਿਸ਼ਤੇਦਾਰ ਆ ਗਏ ਸੀਗੇ। ਫਿਲਹਾਲ ਪ੍ਰਮਾਤਮਾ ਦੀ ਕਿਰਪਾ ਦੇ ਨਾਲ ਉਹਦਾ ਬਚਾਅ ਹੋ ਗਿਆ, ਲੋਕਾਂ ਨੇ ਚੱਕ ਲਿਆ, ਮੁੱਢਲੀ ਸਹਾਇਤਾ ਲੋਕਾਂ ਵੱਲੋਂ ਦੇ ਦਿੱਤੀ ਗਈ ਉਹਨੂੰ। ਆ ਤੁਸੀਂ ਮੰਜਾ ਦੇਖ ਸਕਦੇ ਹੋ, ਮੰਜਾ ਲੈ ਕੇ ਆਏ, ਕਾਰ ਵੀ ਜਿਹੜੇ ਆਂਢ ਗੁਆਂਢ ਵਾਲੇ ਬੰਦੇ ਲੈ ਕੇ ਆਏ ਹੈਗੇ ਆ ਤੇ ਉਹਨਾਂ ਵੱਲੋਂ ਹਸਪੀਟਲ ਵਿੱਚ ਜੇ ਕੋਈ ਉਹਨਾਂ ਦਾ ਰਿਸ਼ਤੇਦਾਰ ਸੁਣਦਾ, ਹੋਰ ਵੀ ਕੋਈ ਰਿਸ਼ਤੇਦਾਰ ਸੁਣਦਾ ਤਾਂ ਉਹ ਬਾਘਾ ਪੁਰਾਣਾ ਸਰਕਾਰੀ ਹਸਪੀਟਲ ਦੇ ਵਿੱਚ ਪਹੁੰਚੋ ਤੇ ਅ, ਉਸ ਮੁੰਡੇ ਦਾ ਜਿਹੜਾ ਹੋਰ ਟ੍ਰੀਟਮੈਂਟ ਵਧੀਆ ਤਰੀਕੇ ਨਾਲ ਤੁਸੀਂ ਕਰਵਾ ਸਕੋ। ਪਰ ਆ ਤੁਸੀਂ ਦੇਖ ਸਕਦੇ ਹੋ, ਵੇਖੋ ਕਿੰਨੀ ਤੇਜ਼ ਆ ਰਹੀ ਆ। ਜੇ ਅਗਰ ਨਹੀਂ ਦੇਖਦੇ ਤਾਂ ਹੋ ਸਕਦਾ ਵੀ ਉਹ ਵੀ ਵਿੱਚ ਵੱਜਦਾ ਆ ਕੇ। ਆਹ ਜਿਹੜਾ ਸਾਰਾ ਸਿਸਟਮ ਹੈ ਬੜਾ ਖਤਰਨਾਕ ਹੈ। ਕੀ ਤੁਸੀਂ ਇਹਦੇ ਸਬੰਧ ਦੇ ਵਿੱਚ ਪ੍ਰਸ਼ਾਸਨ ਤੇ ਕਾ- ਪ੍ਰਸ਼ਾਸਨ ਤੋਂ ਕਾਰਵਾਈ ਚਾਹੁੰਦੇ ਆ ਵੀ ਪ੍ਰਸ਼ਾਸਨ ਦੇ ਖਿਲਾਫ ਕੀਤੀ ਜਾਵੇ?
ਜ਼ਰੂਰ ਚਾਹੁੰਦੇ ਆ ਜੀ, ਜ਼ਰੂਰ ਚ ਹੋਣੀ ਚਾਹੀਦੀ ਆ। ਇਹ ਤਾਂ ਘਰਾਂ ਦੇ ਕੋਲੇ ਕਰਕੇ ਮੁੰਡੇ ਦੀ ਬਚਤ ਹੋ
ਠੇਕੇਦਾਰ ਠੇਕੇਦਾਰ ਜ਼ਿੰਮੇਵਾਰ, ਠੇਕੇਦਾਰ ਜ਼ਿੰਮੇਵਾਰ,
ਠੇਕੇਦਾਰ ਜ਼ਿੰਮੇਵਾਰ ਆ ਜੀ। ਪਹਿਲੀ ਗੱਲ ਤਾਂ ਇਹ ਪੁਲੀਆਂ ਰੋਡ ਬਣਨ ਤੋਂ ਪਹਿਲਾਂ ਪੈਣੀਆਂ ਚਾਹੀਦੀਆਂ ਸੀ।
ਹਾਂ,
ਰੋਡ ਬਣਨ ਤੋਂ ਬਾਅਦ ਚ ਪ- ਅ, ਪੱਟ ਕੇ ਰੱਖੀਆਂ ਵੀਆਂ।
ਹੂੰ
ਜਾਂ ਤੁਸੀਂ ਇੱਕ ਪੱਟੋ, ਉਹਨੂੰ ਕੰਪਲੀਟ ਕਰੋ, ਫੇਰ ਅਗਲੀ ਤੇ ਜਾਓ।
ਕਰੋ, ਫੇਰ ਜਿਹੜਾ ਕੋਈ ਮਰਜ਼ੀ ਕਰੇ, ਹਾਂ, ਉਹ
ਇਹ ਸਾਰੀਆਂ ਪੁਲੀਆਂ ਪੱਟੀਆਂ ਵੀਆਂ।
ਅੱਧੀ ਉਹ ਛੱਡੀ ਪਈ, ਅੱਧੀ ਆਹ ਲੱਗ ਪਿਆ ਹੁਣ, ਤੇ ਅਸੀਂ ਕਿੱਧਰ ਦੀ ਲੰਘ ਕੇ ਦੱਸੋ।
ਚ- ਚਲੋ ਇਹ ਅ, ਸਭ ਤੋਂ ਵੱਡਾ ਮੁੱਦਾ ਜਿਹੜਾ ਇਸ ਟਾਈਮ ਕਹਿ ਸਕਦੇ ਆ, ਜਿਹੜੀ ਇਹ ਪ੍ਰਧਾਨ ਮੰਤਰੀ ਯੋਜਨਾ ਦੇ ਥਰੂ ਜਿਹੜੀ ਸੜਕ ਇਹ ਬਣ ਰਹੀ ਹੈਗੀ ਆ, ਤੇ ਪਰ ਇਹ ਜਿਹੜੇ ਪਤਾ ਨਹੀਂ ਹੁਣ ਅਫਸਰ ਜਿਹੜੇ ਹੈਗੇ ਆ, ਮੰਡੀਕਰਨ ਬੋਰਡ ਦੇ ਅਫਸਰ ਆ ਜਾਂ ਕਿਹੜੇ ਅਫਸਰ ਹੈਗੇ ਆ, ਉਹਨਾਂ ਦੀ ਜ਼ਿੰਮੇਵਾਰੀ ਬਣਦੀ ਸੀ ਵੀ ਇਹਨੂੰ ਧਿਆਨ ਦਿੰਦੇ ਵੀ ਠੇਕੇਦਾਰ ਸਾਹਿਬ ਕਰ ਕੀ ਰਹੇ ਆ, ਕਰ ਇਹ ਰਹੇ ਆ।
ਵੀ ਆਉਂਦੇ ਆ, ਹੋਰ ਕੋਈ ਨਹੀਂ ਆਉਂਦਾ। ਟਰੈਕਟਰ ਟਰਾਲੀਆਂ
ਉਹ ਦਿਹਾੜੀਏ ਵੀ ਉਹ ਆਉਂਦੇ ਆ, ਅੱਗਾ ਪਤਾ ਨਹੀਂ ਹੁੰਦਾ ਕੀ ਸਿਸਟਮ ਆ, ਕੀ ਨਹੀਂ, ਸਰਕਾਰ ਦਾ ਕੋਈ ਧਿਆਨ
ਤਿੰਨ ਬੰਦੇ ਆਉਂਦੇ ਸਿਰਫ ਤਿੰਨ
ਲੇਬਰ ਵਾਲੇ ਤਿੰਨ ਹੀ ਬੰਦੇ ਆਉਂਦੇ ਆ ਉਹਨਾਂ ਦੇ। ਚਲੋ ਉਹ ਤਾਂ ਉਹਨਾਂ ਨੇ
ਤਰਲੋਚਨ ਸ਼ਿਫਟ ਗੱਡੀ ਵੱਜੀ ਇੱਥੇ।
ਅੱਛਾ,
ਸ਼ਿਫਟ ਗੱਡੀ ਵੱਜੀ, ਉਹ ਕੁਦਰਤੀ ਵਿਚਾਰਾ ਬਚ ਗਿਆ। ਉਹ ਐਂ ਵੱਜ ਕੇ ਨਾ, ਤੇ ਮੈਂ ਤਾਂ ਕਿਹਾ ਮਗਰਲੇ ਟਾਇਰ ਚੱਕ ਕੇ ਪਲਟੂਗੀ।
ਮਤਲਬ ਵੀ ਇਹ ਬਹੁਤ ਖਤਰਨਾਕ।
ਇੱਥੇ ਮੋਟਰਸਾਈਕਲ ਵਾਲਾ ਮਸਾਂ ਲੰਘਿਆ ਉਹ ਉੱਥੋਂ ਦੀ, ਇੱਥੋਂ ਫੜਕਿਆ ਤੇ ਉਹ ਉੱਥੋਂ ਦਾ ਹੀ ਮਸਾਂ ਸੰਭਲਿਆ।
ਹਾਂ,
ਇਹ ਆਮ ਲੋਕਾਂ ਵੱਲੋਂ ਦੱਸਿਆ ਜਾ ਰਿਹਾ ਹੈ ਵੀ ਜੇ ਅਗਰ ਠੇਕੇਦਾਰ ਸਾਹਿਬ ਦੇ ਖਿਲਾਫ ਕਾਰਵਾਈ ਬਣਦੀ ਹੈ, ਜੇ ਅਗਰ ਇਹ ਮਹਿਕਮੇ ਦੀ ਜ਼ਿੰਮੇਵਾਰੀ ਬਣਦੀ ਆ ਵੀ ਕੱਲ ਇਹ ਤੇ ਬੰਦੇ ਨੂੰ ਘੱਟੋ ਘੱਟ ਜੁਰਮਾਨਾ ਜ਼ਰੂਰ ਪਾਵੇ, ਕਿਉਂਕਿ ਸੜਕ ਪੱਟ ਕੇ ਨਵੀਂ ਸੜਕ ਬਣੀ ਹੋਈ ਆ, ਫਿਰ ਬਣੀ।
ਕਿਸੇ ਦਾ ਇਲਾਜ ਹੋ ਸਕੇ ਜਾਂ ਕੋਈ ਗੱਲ ਬੇਵਜ੍ਹਾ ਵਿਚਾਰਾ ਚੱਲਿਆ ਸੀ ਆਪਦੇ ਘਰੇ, ਹੁਣ ਉਹ ਹਸਪਤਾਲ ਪਿਆ।
ਉਹ ਜ਼ਿੰਮੇਵਾਰੀ ਠੇਕੇਦਾਰ ਦੀ ਬਣਦੀ ਆ, ਠੇਕੇਦਾਰ ਉਹਦਾ ਇਲਾਜ ਕਰਾਵੇ।
ਫੜਾ ਕੇ ਵਿਚਾਰਾ ਕਰੂਗਾ ਕੰਮ ਆਪਦਾ, ਪੈਸੇ ਕੀ ਪਤਾ ਕਿੱਥੋਂ ਲਿਆਊ।
ਗਰੀਬ ਬੰਦਾ ਉਹ। ਬਿਲਕੁਲ ਬਿਲਕੁਲ ਬਿਲਕੁਲ। ਇਹ ਕੋਈ ਬਾਲੀਆਂ ਚੰਗੀਆਂ ਨਹੀਂ, ਗਰੀਬ ਬੰਦਾ ਸੀਗਾ ਉਹ, ਬ- ਅਹ ਜਿਹੜਾ ਇਹ ਵ- ਵੱਡਾ ਨੁਕਸਾਨ ਹੋਣ ਤੋਂ ਬਚਾਅ ਹੋ ਚੁੱਕਿਆ। ਪਰ ਤੁਸੀਂ ਤਸਵੀਰਾਂ ਵੇਖ ਲਓ, ਜੇ ਕੋਈ ਹੋਰ ਵੀ ਰਾਜਾਂ ਦੀ ਸੜਕ ਆਉਂਦਾ ਤਾਂ ਬਹੁਤ ਹੀ ਸਲੋ ਆਵੋ, ਦੇਖੋ, ਕਿਉਂਕਿ ਪੁਲੀਆਂ ਪੱਟੀਆਂ ਹੋਈਆਂ, ਕਿਉਂਕਿ ਹਾਦਸਾ ਵੱਡਾ ਹੋਣ ਤੋਂ ਬਚਾਅ ਹੋ ਚੁੱਕਿਆ। ਤੇ ਤੁਸੀਂ ਉਮੀਦ ਕਰਦੇ ਹਾਂ ਤੁਸੀਂ ਸਾਡੀ ਇਸ ਗੱਲਬਾਤ ਨੂੰ ਸ਼ੇਅਰ ਕਰੋਗੇ, ਫੋਲੋ ਕਰੋਗੇ ਤੇ ਹੋਰ ਵੀ ਆਉਣ ਜਾਣ ਵਾਲੇ ਲੋਕਾਂ ਨੂੰ ਇਹ ਦੱਸੋਗੇ ਵੀ ਭਾਈ ਰਾਜਾਂ ਦੀ ਸੜਕ ਜੇ ਆਉਣਾ ਤਾਂ ਅਠਾਰਾਂ ਫੁੱਟੀ ਬਣ ਜ਼ਰੂਰ ਚੁੱਕੀ ਹੈ, ਪਰ ਨਵੀਂ ਸੜਕ ਬਣਨ ਤੋਂ ਬਾਅਦ ਦੇ ਵਿੱਚ ਇਹ ਪੱਟ ਦਿੱਤੀ ਗਈ ਆ।
ਹਨੇਰੇ ਸਵੇਰੇ ਲੰਘਣ ਦੇ ਕਾਬਲ।
ਹਾਂ, ਹਨੇਰੇ ਸਵੇਰੇ ਤੁਸੀਂ ਲੰਘਣ ਤੋਂ ਪਹਿਲਾਂ ਹਜ਼ਾਰ ਵਾਰ ਸੋਚੋ ਵੀ ਕੀ ਆਪਾਂ ਇੱਧਰ ਦੀ ਜਾਣਾ ਜਾਂ ਨਹੀਂ ਜਾਣਾ, ਕਿਉਂਕਿ ਅ- ਇਸ ਟਾਈਮ ਮੁੰਡੇ ਦੀ ਜਾਨ ਤਾਂ ਬਚ ਗਈ ਆ ਚਲੋ, ਕਿਉਂਕਿ ਪਿੰਡ ਦੇ ਲੋਕ ਆ ਗਏ, ਉਹਨਾਂ ਕੋਲੋਂ ਮੁੱਢਲੀ ਸਹਾਇਤਾ ਜਿਹੜੀ ਕਰ ਦਿੱਤੀ ਗਈ ਆ। ਤੇ ਪਰ ਆ ਤਸਵੀਰਾਂ ਤੁਸੀਂ ਲਾਈਵ ਦੇਖ ਰਹੀਆਂ, ਉਮੀਦ ਕਰਦਾ ਤੁਸੀਂ ਸਾਡੀ ਇਸ ਗੱਲਬਾਤ ਨੂੰ ਸ਼ੇਅਰ ਕਰੋਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।